ਬਲਵੀਰ ਸਿੰਘ ਜੀ।
ਵੀਰ ਜੀ, ਬਾਪੂ ਨੂੰ ਇਸ਼ਨਾਨ ਕਰਾਉਣ ਲੈ ਆਏ ਹੋ, ਕਿੰਨਵਾਂ ਇਸ਼ਨਾਨ ਆ ਤੇ ਹੁਣ ਕਿਸ ਤਰ੍ਹਾਂ ਸਥਿਤੀ ਹੈ?
ਚੌਥਾ ਇਸ਼ਨਾਨ ਆ ਜੀ ਇਹਦਾ। ਬਹੁਤ ਫਰਕ ਆ ਜੀ, ਪਹਿਲਾਂ ਤਾਂ ਕੱਪੜਾ ਵੀ ਨਹੀਂ ਪੈਂਦਾ ਸੀ ਇਹਦੇ, ਹਾਂ, ਪੇਟ 'ਚ ਮਤਲਬ, ਹੁਣ ਬਹੁਤ ਫਰਕ ਆ ਜੀ।
ਬਾਪੂ, ਕੀ ਤਕਲੀਫ ਆ?
ਖੁਰਕ ਤੀ ਜੀ ਮੈਨੂੰ ਪਹਿਲਾਂ, ਫਿਰ ਮੈਂ ਸਿਆਲ ਚ ਗੋਲੀਆਂ ਖਾਦੇ, ਗੋਲੀਆਂ ਜਾਂ ਅਮਰ ਰਹੇ ਉਦੋਂ ਤਾਂ ਬੰਦ ਹੋ ਜਾ ਕਰੇ, ਫਿਰ ਹੋਈ ਜਾਵੇ। ਫਿਰ ਮੈਂ ਇੱਥੇ ਸਾਲ ਹੋ ਗਿਆ ਹੁੰਦੇ।
ਬਾਪੂ, ਡਾਕਟਰਾਂ ਨੂੰ ਵੀ ਦਿਖਾਇਆ ਸੀ ਪਹਿਲਾਂ?
ਡਾਕਟਰ ਪਿੰਡ ਵਾਲੇ ਡਾਕਟਰ ਨੂੰ ਗੋਲੀਆਂ ਲੈਤੇ, ਹੋਰ ਤਾਂ ਕਿਸੇ ਗਿਆ ਨਹੀਂ। ਐਵੇਂ ਝੂਠ ਬੋਲਾਂ, ਪੁੰਨ ਦੀ ਜਗ੍ਹਾ ਤੇ ਖੜ ਕੇ ਮੈਂ।
ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਕਹਿੰਦਾ?
ਇਤਿਹਾਸ ਜੀ ਪੁਰਾਣੇ ਬਜ਼ੁਰਗਾਂ ਤੋਂ ਸੁਣਨ ਨੂੰ ਮਿਲਦਾ। ਦੇਖੋ, ਇਹ ਮਹਾਂਪੁਰਸ਼ ਜਿਨ੍ਹਾਂ ਦੇ ਤਪ ਸਥਾਨ ਬਣਿਆ, ਤੁਸੀਂ ਵੇਖਿਆ ਹੀ ਆ, ਇਹ ਸਾਡੇ ਨਗਰ ਕਿਲ੍ਹਾ ਭਰਿਆਂ ਦੀ ਮਹਾਂਪੁਰਸ਼ ਹੋਏ ਆ।
ਇਸੇ ਪਿੰਡ ਦੇ ਵਸਨੀਕ ਹੋ ਤੁਸੀਂ। ਕਹਿੰਦੇ ਨੇ ਕਿ ਦੂਰੋਂ ਦੂਰੋਂ ਰਾਜਸਥਾਨ, ਹਰਿਆਣਾ, ਕਈ ਹੋਰ ਸਟੇਟਾਂ 'ਚੋਂ ਲੋਕ ਇੱਥੇ ਆਉਂਦੇ ਨੇ ਅਤੇ ਉਹਨਾਂ ਦੇ ਦੁੱਖ ਦੂਰ ਹੋ ਜਾਂਦੇ।
ਹਾਂਜੀ ਹਾਂ, ਉਰੇ ਆਉਂਦੇ ਨੇ ਜਿਹੜੇ ਸਾਨੂੰ ਦੱਸਦੇ ਨੇ ਨਾ, ਆ ਕੇ ਆਪ ਹੀ ਦੱਸਦੇ ਨੇ ਉਹ ਬੰਦੇ ਵੀ ਸਾਨੂੰ ਆਹ ਫਾਇਦਾ ਹੋ ਗਿਆ ਜਾਂ ਇਸ ਤਰ੍ਹਾਂ ਦਾ ਫਾਇਦਾ ਹੋ ਗਿਆ। ਅਸੀਂ ਤਾਂ ਕਿਸੇ ਨੂੰ ਪੁੱਛਦੇ ਨਹੀਂ ਨਾ ਵੀ ਤੁਹਾਨੂੰ ਕੀ ਫਾਇਦਾ ਹੋਇਆ ਭਾਈ, ਉਹ ਆਪ ਹੀ ਦੱਸਦੇ ਨੇ ਵੀ ਸਾਡਾ ਆਹ ਦੁੱਖ ਟੁੱਟ ਗਿਆ ਮੇਰਾ, ਵੀ ਫੋੜੇ ਫੁੰਸੀ ਤੇ ਇਹ ਠੀਕ ਹੋ ਗਈ।
ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ Sanjha TV, ਮੈਂ ਹਾਂ ਹਰਜੀਤ ਸਿੰਘ ਸਿੱਧੂ। ਅੱਜ ਤੁਹਾਨੂੰ ਇਸ ਪਵਿੱਤਰ ਸਥਾਨ ਤੇ ਦਰਸ਼ਨ ਕਰਾਉਣੇ ਆ, ਜਿੱਥੇ ਕਹਿੰਦੇ ਨੇ ਕਿ ਪੰਜ ਇਸ਼ਨਾਨ ਕਰਕੇ ਸਰੀਰ ਦੇ ਦੁੱਖਾਂ ਦਾ ਨਾਸ਼ ਹੋ ਜਾਂਦਾ। ਅਸੀਂ ਖੜ੍ਹੇ ਹਾਂ ਇਸ ਸਮੇਂ ਕਿਲ੍ਹਾ ਭਰੀਆਂ ਤੇ ਉੱਭਾਵਾਲ ਦੇ ਵਿਚਕਾਰ ਗੁਰਦੁਆਰਾ ਸਾਹਿਬ ਗੰਗਸਰ। ਤੁਸੀਂ ਵੇਖ ਸਕਦੇ ਹੋ, ਪਹਿਲਾਂ ਇੱਕ ਤੁਹਾਨੂੰ ਛੱਪੜੀ ਦਿਖਾਈ ਦੇ ਰਹੀ ਆ, ਜਿਸ ਦੇ ਵਿੱਚ ਜੋ ਵੀ ਵਿਅਕਤੀ ਜਿਸ ਦੇ ਚਮੜੀ ਰੋਗ ਹੁੰਦੇ ਨੇ ਤਾਂ ਉਹ ਪੰਜ ਇਸ਼ਨਾਨ ਕਰਦਾ ਤੇ ਇਸ ਇਸ਼ਨਾਨ ਕਰਨ ਉਪਰੰਤ ਉਸਦੇ ਜੋ ਚਮੜੀ ਦੇ ਰੋਗ ਨੇ ਉਹ ਵਾਹਿਗੁਰੂ ਦੀ ਕਿਰਪਾ ਦੇ ਨਾਲ ਠੀਕ ਹੋ ਜਾਂਦੇ ਨੇ। ਦੂਰੋਂ ਦੂਰੋਂ ਇਸ ਜਗ੍ਹਾ ਦੇ ਉੱਤੇ ਲੋਕ ਸ਼ਰਧਾ ਭਾਵਨਾ ਦੇ ਨਾਲ ਆਉਂਦੇ ਨੇ ਅਤੇ ਜੋ ਕਈ ਕਈ ਸਾਲਾਂ ਦੇ ਚਮੜੀ ਦੇ ਰੋਗ ਨੇ ਉਹ ਦੂਰ ਹੋ ਜਾਂਦੇ ਨੇ ਅਤੇ ਉਸ ਤੋਂ ਛੁਟਕਾਰਾ ਮਿਲ ਜਾਂਦਾ। ਜਿਸ ਤਰ੍ਹਾਂ ਤੁਸੀਂ ਵੇਖ ਸਕਦੇ ਹੋ, ਇੱਕ ਬਾਪੂ ਨੂੰ ਨਵਾਇਆ ਜਾ ਰਿਹਾ। ਇਹਨਾਂ ਨਾਲ ਵੀ ਗੱਲ ਕਰਦੇ ਹਾਂ, ਵੀਰ ਨਾਲ। ਕੀ ਨਾਮ ਵੀਰੇ?
ਬਲਵੀਰ ਸਿੰਘ ਜੀ।
ਬਲਵੀਰ ਜੀ, ਬਾਪੂ ਨੂੰ ਇਸ਼ਨਾਨ ਕਰਾਉਣ ਲੈ ਆਏ ਹੋ, ਕਿੰਨਵਾਂ ਇਸ਼ਨਾਨ ਆ ਤੇ ਹੁਣ ਕਿਸ ਤਰ੍ਹਾਂ ਸਥਿਤੀ ਹੈ?
ਚੌਥਾ ਇਸ਼ਨਾਨ ਆ ਜੀ ਇਹਦਾ। ਬਹੁਤ ਫਰਕ ਆ ਜੀ, ਪਹਿਲਾਂ ਤਾਂ ਕੱਪੜਾ ਵੀ ਨਹੀਂ ਪੈਂਦਾ ਸੀ ਇਹਦੇ, ਹਾਂ, ਪੇਟ 'ਚ ਮਤਲਬ, ਹੁਣ ਬਹੁਤ ਫਰਕ ਆ ਜੀ। ਇੱਕ ਚੌਂਕੀ ਹੋਰ ਲਵਾਉਣੀ ਬਸ। ਠੀਕ ਆ ਜੀ।
ਸਿਰਫ ਆਉਣੇ ਹੋ ਪਿੰਡੋਂ, ਇਸ਼ਨਾਨ ਕਰਕੇ ਚਲੇ ਜਾਂਦੇ ਹੋ?
ਹਾਂ ਜੀ ਹਾਂ, ਮੱਥਾ ਟੇਕ ਕੇ ਚਲੇ ਜਾਂਦੇ ਜੀ। ਹਾਂ, ਬਹਿ ਜਾਣੇ 10 ਮਿੰਟ ਆਪਣੇ।
ਕਿਹੜਾ ਪਿੰਡ ਆ?
ਨਮੋਲਾ ਜੀ।
ਨਮੋਲ ਤੋਂ ਆਏ ਹੋ।
ਹਾਂ ਜੀ ਹਾਂ।
ਪ੍ਰੋਬਲਮ ਕੀ ਸੀ ਬਾਪੂ?
ਪ੍ਰੋਬਲਮ ਇਹਦਾ ਖੁਰਕ ਹੁੰਦੀ ਹੈ ਜੀ ਜ਼ਿਆਦਾ, ਮਾਤਾ ਜੀ ਵਾਂਗੂ ਲਿਕੜੇ ਤੇ ਇਹਦੇ ਚਮੜੀ ਦਾ ਦੇਖ ਹੀ ਰਹੇ ਹੋ ਤੁਸੀਂ ਆਹ ਕਿੰਨੇ ਉਹ ਧੱਬੇ ਜਿਹੇ ਨੇ। ਹੁਣ ਸਭ ਠੀਕ ਨੇ ਜੀ, ਸਾਫ਼ ਹੁੰਦਾ ਜਾਂਦਾ ਪਿੰਡਾ।
ਪਹਿਲਾਂ ਡਾਕਟਰਾਂ ਨੂੰ ਵੀ ਦਿਖਾਇਆ ਸੀ ਕਿਸੇ ਨੇ?
ਡਾਕਟਰ ਨੇ ਬਹੁਤ ਜੀ, ਬਹੁਤ ਦਵਾਈ ਦਵਾਈ ਆ ਥੋਂ ਥੋਂ ਗਿਆ, ਡਾਕਟਰ ਜਵਾਬ ਦੇ ਗਏ ਵੀ ਇਹਦੀ ਕੋਈ ਦਵਾਈ ਨਹੀਂ ਖੁਰਕਦੀ ਹੈਗੀ। ਉਹ ਤੋਂ ਬਾਅਦ ਫਿਰ ਅਸੀਂ ਉਰੇ ਸਾਨੂੰ ਦੱਸ ਪਈ ਵੀ ਇੱਥੇ ਨਿਭਾ ਕੇ ਲਿਓ ਪੰਜ ਚੌਂਕੀਆਂ, ਚੌਥੀ ਚੌਂਕੀ ਹੈ ਜੀ ਸਾਡੀ ਹੁਣ। ਬਹੁਤ ਹਾਂਜੀ ਠੀਕ ਨੇ ਜੀ।
ਠੀਕ ਹੋ ਗਏ। ਬਿਲਕੁਲ ਵੀਰ ਦਾ ਕਹਿਣਾ ਕਿ ਪਿੰਡ ਨਮੋਲ ਤੋਂ ਆਏ ਆ। ਬਾਪੂ ਜੀ ਪਿਛਲੇ ਲੰਮੇ ਸਮੇਂ ਤੋਂ ਜੇਕਰ ਆਖਿਆ ਜਾਵੇ ਚਮੜੀ ਦੇ ਰੋਗਾਂ ਦੇ ਨਾਲ ਪਰੇਸ਼ਾਨ ਸੀ, ਕਈ ਡਾਕਟਰਾਂ ਨੂੰ ਦਿਖਾਇਆ ਪਰ ਜਵਾਬ ਦੇ ਦਿੱਤਾ ਗਿਆ। ਫਿਰ ਕਿਸੇ ਨੇ ਦੱਸ ਪਾਈ ਕਿ ਗੁਰਦੁਆਰਾ ਗੰਗਸਰ ਵਿਖੇ ਸਰੋਵਰ ਦੇ ਵਿੱਚ ਇਸ਼ਨਾਨ ਕਰਾਓ ਤਾਂ ਸਾਰੇ ਜੋ ਜਿਸ ਤਰ੍ਹਾਂ ਮੈਂ ਪਹਿਲਾਂ ਆਖਿਆ ਕਿ ਪਾਪਾਂ ਦਾ ਨਾਸ਼ ਹੋ ਜਾਂਦਾ, ਜੋ ਚਮੜੀ ਰੋਗ ਨੇ ਉਹਨਾਂ ਤੋਂ ਨਿਜਾਤ ਮਿਲ ਜਾਂਦੀ ਆ। ਬਾਈ ਜੀ ਦਾ ਕਹਿਣਾ ਕਿ ਚੌਥੀ ਵਾਰ ਅਸੀਂ ਇੱਥੇ ਪਹੁੰਚੇ ਹਾਂ, ਇਸ਼ਨਾਨ ਕੀਤਾ, ਚੌਥੀ ਵਾਰ ਇਸ਼ਨਾਨ ਕੀਤਾ ਤੇ ਜੋ ਚਮੜੀ ਦੇ ਰੋਗ ਨੇ ਉਹ ਠੀਕ ਹੋ ਗਏ ਨੇ। ਸਤਿ ਸ਼੍ਰੀ ਅਕਾਲ ਬਾਪੂ।
ਸਤਿ ਸ੍ਰੀ ਅਕਾਲ ਭਾਈ।
ਬਾਪੂ ਕਿੱਥੋਂ ਆਏ ਹੋ?
ਭੌਂਬਦੀ ਤੋਂ ਜੀ।
ਪੰਮਾਵਤੀ ਤੋਂ।
ਹਾਂ,
ਬਾਪੂ ਕੀ ਤਕਲੀਫ ਆ?
ਖੁਰਕ ਤੀ ਜੀ ਮੈਨੂੰ ਪਹਿਲਾਂ, ਫਿਰ ਮੈਂ ਸਿਆਲ 'ਚ ਗੋਲੀਆਂ ਖਾਦੇ, ਗੋਲੀਆਂ ਜਾਂ ਅਮਰ ਰਹੇ ਉਦੋਂ ਤਾਂ ਬੰਦ ਹੋ ਜਾ ਕਰੇ, ਫਿਰ ਹੋਈ ਜਾਵੇ। ਫਿਰ ਮੈਂ ਇੱਥੇ ਸਾਲ ਹੋ ਗਿਆ ਆਉਂਦੇ ਨੂੰ। ਹਾਂ ਹਾਂ, ਹੁਣ ਠੀਕ ਆ ਜੀ।
ਠੀਕ ਆ ਹੁਣ? ਹੁਣ ਹੁੰਦੀ ਨਹੀਂ ਖੁਰਕ?
ਨਾ ਪੋਰਾ ਨਹੀਂ ਜੀ, ਡਾਲ ਨਹੀਂ ਹੈਗੀ ਮੇਰੇ ਤਾਂ। ਮੈਂ ਤਾਂ ਆਉਂਦਾ ਵੀ ਤੁਰ ਕੇ ਜੀ, ਕੁਛ ਜਾਣਦਾ ਵੀ ਨਹੀਂ।
ਅੱਛਾ
ਇੱਧਰ ਦੁੱਗਾਂ ਵਿੱਚ ਦੀ ਕਦੇ ਕਿਸੇ ਦੇ ਮੋਟਰਸਾਈਕਲ 'ਤੇ ਬਹਿ ਗਿਆ, ਕਦੇ ਕਿਸੇ ਦੇ, ਨਾ ਤਾਂ ਸਾਈਕਲ ਜਾਣਦਾ ਨਾ ਮੋਟਰਸਾਈਕਲ ਜਾਣਦਾ, ਇਕੱਲੇ ਹੀ ਜਾਣਾ ਮੈਂ ਘਰੇ।
ਅੱਛਾ।
ਹਾਂ,
ਬਾਪੂ ਡਾਕਟਰਾਂ ਨੂੰ ਵੀ ਦਿਖਾਇਆ ਸੀ ਪਹਿਲਾਂ,
ਡਾਕਟਰ ਪਿੰਡ ਵਾਲੇ ਡਾਕਟਰ ਨੂੰ ਗੋਲੀਆਂ ਲੈਤੇ, ਹੋਰ ਤਾਂ ਕਿਸੇ ਦੇ ਗਿਆ ਨਹੀਂ। ਐਵੇਂ ਕਿਉਂ ਝੂਠ ਬੋਲਾਂ, ਪੁੰਨ ਦੀ ਜਗ੍ਹਾ 'ਤੇ ਖੜ੍ਹ ਕੇ ਮੈਂ
ਫਿਰ ਪਤਾ ਕਿਵੇਂ ਲੱਗਿਆ ਇੱਥੋਂ ਦਾ?
ਇੱਥੇ ਪਹਿਲਾਂ ਪਤਾ ਸੀ, ਮੈਂ ਬਸ ਆਉਣ ਦੀ ਘੋਲ ਕਰ ਲੈਂਦੀ, ਮੈਂ ਕਹਿੰਦੇ ਵੀ ਕੀ ਪਤਾ ਹੈ ਕੀ ਪਤਾ ਹੈ ਕਰੀ ਜਾਂਦਾ ਸੀ। ਫਿਰ ਮੈਂ ਜਦੋਂ ਆ ਕੇ ਇੱਕ ਦੋ ਗੇਲਾ ਨਹਾ ਲਿਆ, ਫਿਰ ਫਰਕ ਪੈ ਗਿਆ। ਫਿਰ ਮੈਂ ਆਈ ਜਾਂਦਾ, ਸੱਤ ਚੌਂਕੇ ਸੁੱਕੇ ਆ, ਸੱਤ ਤੋਂ ਬਾਅਦ ਗੱਲ ਮਖਾ ਸਾਲ ਹੋ ਗਿਆ ਹੁਣ, ਅੱਠਵੇਂ ਦਿਨ ਆ ਜਾਣਾ, ਕਦੇ ਵੀ ਥੱਕਣਾ ਮੈਂ। ਹਾਂ
ਯਾਨੀ ਕਿ ਜੇਕਰ ਗੱਲ ਕੀਤੀ ਜਾਵੇ ਤਾਂ ਜਿਹੜੇ ਚੌਂਕੀਆਂ ਪੰਜ ਸੁੱਖਦੇ ਨੇ ਉਹ ਕਦੋਂ ਕਦੋਂ ਆਉਂਦੇ ਨੇ?
ਹਾਂ, ਆਏ ਵਾਰ ਆ ਜਾ।
ਅੱਛਾ।
ਹਾਂ, ਫਿਰ ਤਾਂ ਵਧੀਆ ਹੀ ਹੈ। ਜੇ ਨਾ ਜੇ ਭਾਈ ਕੋਈ ਮਜਬੂਰੀ ਦਾ ਵਧੀਆ ਕੋਈ ਪੂਰਾ ਹੀ ਕੰਮ ਹੋਵੇ ਤਾਂ ਕੀ ਕਹਿਣਾ, ਫਿਰ ਦੂਈ ਚੌਂਕੀ ਲਾ ਦੇ। ਤੁਸੀਂ ਨਹਾ ਲੈ।
ਨਹੀਂ ਨਹਾਉਣਾ।
ਹਾਂ, ਐਂ ਕਰ ਲਾ, ਸੱਤ ਸੁੱਖ ਲਾ, ਪੰਜ ਸੁੱਖ ਲਾ, ਜਿਹੜੇ ਕਾ ਤੇਰੇ ਸੁੱਖ ਦਾ ਤੇਰੀ ਪੂਰੀ ਹੋ ਜੂਗੀ।
ਬਾਪੂ ਜੇਕਰ ਗੱਲ ਕੀਤੀ ਜਾਵੇ ਕੁਛ ਗੁਰਦੁਆਰੇ ਦੇ ਇਤਿਹਾਸ ਬਾਰੇ ਕੁਛ ਪਤਾ
ਹਾਂ, ਉਹ ਕਿਵੇਂ?
ਵੀ ਇੱਥੇ ਕੀ ਕੀ ਹੋਇਆ ਸੀ, ਕੌਣ ਆਇਆ ਸੀ, ਪਤਾ ਕੁਛ?
ਨਾ ਜੀ, ਇੱਥੇ ਮੈਨੂੰ ਨਹੀਂ ਪਤਾ ਹੈਗਾ, ਮੈਂ ਇੰਨਾ ਕਿਲੇ ਵਾਲਿਆਂ ਨੂੰ।
ਜੀ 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 ਬਿਲਕੁਲ। ਜੇਕਰ ਗੱਲ ਕੀਤੀ ਜਾਵੇ ਤਾਂ ਤੁਸੀਂ ਵੀਰ ਨੂੰ ਵੀ ਸੁਣਿਆ ਤੇ ਬਾਪੂ ਨੂੰ ਵੀ ਸੁਣਿਆ, ਜਿਨ੍ਹਾਂ ਦੇ ਪੁਰਾਣੀ ਖੁਰਕ ਸੀ, ਚਮੜੀ ਦੇ ਰੋਗ ਸੀ, ਪਰ ਇਸ ਛੱਪੜੀ ਦੇ ਵਿੱਚ ਨਹਾਉਣ ਦੇ ਨਾਲ ਉਹਨਾਂ ਦੇ ਜੋ ਦੁੱਖ ਸੀ, ਜੋ ਚਮੜੀ ਦੇ ਰੋਗ ਸੀ, ਉਹ ਦੂਰ ਹੋ ਗਏ ਨੇ। ਤੇ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ, ਕਿਉਂਕਿ ਆਖਿਆ ਜਾਂਦਾ ਕਿ ਗੁਰੂ ਘਰ ਦੇ ਵਿੱਚ ਕੁਝ ਸਮਾਧਾਂ ਵੀ ਦਿਖਾਈ ਦੇ ਰਹੀਆਂ ਨੇ। ਸਮਾਧਾਂ ਦਾ ਕੀ ਇਤਿਹਾਸ ਆ ਗੁਰੂ ਘਰ ਦੇ ਨਾਲ, ਜੋ ਇੱਥੋਂ ਦੇ ਸੇਵਾਦਾਰ ਨੇ ਉਹਨਾਂ ਨਾਲ ਗੱਲ ਕਰਾਂਗੇ। ਤੁਹਾਨੂੰ ਗੁਰਦੁਆਰਾ ਗੰਗਸਰ ਜੋ ਤਸਵੀਰਾਂ ਵਿਖਾਈਆਂ ਨੇ, ਜੋ ਇੱਥੇ ਸ਼ਰਧਾਲੂ ਆਉਂਦੇ ਨੇ ਇਸ਼ਨਾਨ ਕਰਨ ਦੇ ਲਈ, ਉਹਨਾਂ ਨਾਲ ਵੀ ਗੱਲ ਕੀਤੀ ਗਈ ਆ। ਤੇ ਹੁਣ ਜੋ ਇੱਥੋਂ ਦੇ ਮੁੱਖ ਸੇਵਾਦਾਰ ਨੇ ਭਾਈ ਸਾਹਿਬ, ਉਹਨਾਂ ਨਾਲ ਗੱਲ ਕਰ ਲੈਂਦੇ ਆ, ਇਤਿਹਾਸ ਬਾਰੇ ਗੱਲ ਕਰ ਲੈਂਦੇ ਹਾਂ ਵੀ ਇਤਿਹਾਸ ਕੀ ਆ ਗੁਰਦੁਆਰਾ ਗੰਗਸਰ ਦਾ, ਅਤੇ ਜੇਕਰ ਛੱਪੜੀ ਤੋਂ ਤਲਾਅ ਬਣਿਆ, ਜੋ ਦੁੱਖ ਦੂਰ ਹੁੰਦੇ ਨੇ, ਕਿਸ ਤਰ੍ਹਾਂ ਕੀ ਗੱਲਬਾਤ ਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜੇਕਰ ਗੱਲ ਕੀਤੀ ਜਾਵੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਕਹਿੰਦਾ?
ਇਤਿਹਾਸ ਜੀ ਪੁਰਾਣੇ ਬਜ਼ੁਰਗਾਂ ਤੋਂ ਸੁਣਨ ਨੂੰ ਮਿਲਦਾ। ਦੇਖੋ, ਇਹ ਮਹਾਂਪੁਰਸ਼ ਜਿਨ੍ਹਾਂ ਦੇ ਤਪ ਸਥਾਨ ਬਣਿਆ, ਤੁਸੀਂ ਵੇਖਿਆ ਹੀ ਆ। ਇਹ ਸਾਡੇ ਨਗਰ ਕਿਲ੍ਹਾ ਭਰਿਆਂ ਦੀ ਮਹਾਂਪੁਰਸ਼ ਹੋਏ ਹੈ। ਲਗਭਗ 100 ਸਾਲ ਤੋਂ ਪਲੱਸ ਇਹਨਾਂ ਨੂੰ ਸਮਾਂ ਹੋ ਗਿਆ ਜੀ ਇਸ ਸਥਾਨ ਨੂੰ ਬਣਿਆ, ਅਤੇ ਉਦੋਂ ਤੋਂ ਲੈ ਕੇ ਹੁਣ ਤੱਕ ਜਿੰਨੇ ਕੁ ਸਾਡਾ ਉਮਰ ਦਾ ਪੀਰੀਅਡ ਹੈ, ਯਾਨੀ ਕਿ ਲਗਭਗ 42 ਕੁ ਸਾਲਾਂ ਦੀ ਉਮਰ ਹੈ, 30 ਕੁ ਸਾਲ ਇਸ ਸਥਾਨ 'ਤੇ ਨਿਸ਼ਕਾਮ ਸੇਵਾ ਕਰਦਿਆਂ ਹੋ ਗਿਆ। ਜਦੋਂ ਪੁਰਾਣੇ ਬਜ਼ੁਰਗਾਂ ਤੋਂ ਸਿੱਖਣ ਨੂੰ ਜਾਂ ਸੁਣਨ ਨੂੰ ਮਿਲਦਾ ਵੀ ਇਹ ਮਹਾਂਪੁਰਸ਼ ਸਾਡੇ ਨਗਰ ਦੇ ਹੋਏ ਆ ਜੀ, ਜੱਦੀ ਇਹਨਾਂ ਦਾ ਘਰ ਸੀ ਅੰਦਰ, ਅਤੇ ਮਹਾਂਪੁਰਸ਼ਾਂ ਦੀ ਜ਼ਮੀਨ ਵੀ ਸੀ ਕੁਛ, ਯਾਨੀ ਕਿ ਇੱਧਰ 21-22 ਕਿੱਲੇ। ਉਹ ਮਹਾਂਪੁਰਸ਼ਾਂ ਨੇ ਉਸ ਸਮੇਂ 'ਤੇ ਯਾਨੀ ਕਿ ਬੰਜਰ ਛੱਡਤੀ ਤੀ, ਯਾਨੀ ਕਿ ਵੀ ਮੋਹ ਮਾਇਆ ਨਾਲ ਉਹਨਾਂ ਨੂੰ ਜ਼ਮੀਨ ਲਗਾ ਨਹੀਂ ਸੀ, ਯਾਨੀ ਕਿ ਇੱਦਾਂ ਹੀ ਛੱਡਤੀ ਸੀ। ਅਤੇ ਇੱਥੇ ਆ ਕੇ ਉਹ ਭਜਨ ਬੰਦਗੀ ਇਸ ਸਥਾਨ 'ਤੇ ਕਰਦੇ ਸੀਗੇ, ਯਾਨੀ ਕਿ ਤਪ ਸਥਾਨ ਹੈ। ਨਾਲ ਨਾਲ ਇੱਥੇ ਉਹਨਾਂ ਨੇ ਸਰੋਵਰ ਦੀ ਪਟਾਈ ਕਰਾਈ ਉਸ ਸਮੇਂ ਦੇ ਵਿੱਚ। ਪਹਿਲਾਂ ਕੱਚਾ ਸਰੋਵਰ ਸੀ, ਜਦੋਂ ਉਹਨਾਂ ਨੇ ਪਟਾਈ ਕਰਾਈ ਅਤੇ ਸੰਗਤਾਂ ਨੂੰ ਇਸ ਸਥਾਨ 'ਤੇ ਜਦੋਂ ਸੰਗਤਾਂ ਇੱਥੇ ਆਈਆਂ ਦਰਸ਼ਨ ਕਰਨ ਲਈ, ਉਸ ਸਮੇਂ 'ਤੇ ਪਟਾਈ ਕਰਾਈ ਤਾਂ ਸੰਗਤਾਂ ਨੂੰ ਇਸ ਸਥਾਨ 'ਤੇ ਸਰੋਵਰ ਦੇ ਵਿੱਚੋਂ ਗੰਗਾ ਦੀਆਂ ਤਿੰਨ ਧਾਰਾਂ ਵਗਦੀਆਂ ਉਹਨਾਂ ਨੇ ਦਿਖਾਈਆਂ। ਅਤੇ ਉਦੋਂ ਬਾਅਦ ਇਸ ਸਥਾਨ ਦਾ ਗੁਰਦੁਆਰਾ ਗੰਗਸਰ ਨਾਮ ਪਿਆ ਅਤੇ ਗੰਗਸਰ ਦੇ ਨਾਮ ਨਾਲ ਸੁਸ਼ੋਭਿਤ ਇਹ ਸਥਾਨ ਹੋਇਆ। ਅਤੇ ਮਹਾਂਪੁਰਸ਼ਾਂ ਦੇ ਵਾਚਨ ਸੀਗੇ ਵੀ ਜਿੱਥੋਂ ਵੀ ਕੋਈ ਸੰਗਤ ਦੂਰ ਦੁਰਾਡੇ ਤੋਂ ਜਾਂ ਕਿਤੋਂ ਵੀ ਸਰਧਾ ਅਤੇ ਭਾਵਨਾ ਦੇ ਨਾਲ, ਗੱਲ ਤਾਂ ਸਰਧਾ ਦੀ ਭਾਵਨਾ ਦੀ ਹੈ ਜੀ। ਜੇ ਕਿਸੇ ਦੇ ਹਿਰਦੇ ਸਰਧਾ ਅਤੇ ਭਾਵਨਾ ਨਾ, ਗੁਰੂ ਪਾਤਸ਼ਾਹ ਉਹਦੀਆਂ ਅਰਦਾਸਾਂ ਬੇਨਤੀਆਂ ਜੋਦੜੀਆਂ ਜ਼ਰੂਰ ਪ੍ਰਵਾਨ ਕਰਦੇ ਆ। ਮਹਾਂਪੁਰਸ਼ਾਂ ਦੇ ਵਾਚਨ 'ਤੇ ਜੋ ਵੀ ਇਸ ਸਥਾਨ 'ਤੇ ਕੋਈ ਵੀ ਸੁੱਖਣਾ ਲੈ ਕੇ ਆਊਗਾ ਨਾ, ਕੋਈ ਵੀ ਹੈ, ਜਾਣੀ ਕਿ ਖੁਰਕ ਖਾਜ ਫੋੜਾ ਫੁੰਸੀ ਤਾਂ ਚਲੋ ਅਲੱਗ ਗੱਲ ਹੈ ਵੀ ਇੱਥੇ ਮਹਾਰਾਜ ਦੀ ਕਿਰਪਾ ਠੀਕ ਹੁੰਦੀ ਹੈ। ਹੋਰ ਵੀ ਜੋ ਵੀ ਮਨ ਦੀਆਂ ਇੱਛਾਵਾਂ, ਦੁੱਧ ਪੁੱਤ ਜੋ ਵੀ ਅਗਲਾ ਸਰਧਾ ਭਾਵਨਾ ਦੇ ਨਾਲ ਇੱਥੋਂ ਮੰਗਦਾ, ਤਾਂ ਗੁਰੂ ਪਾਤਸ਼ਾਹ ਬਾਬੇ ਭਾਣੇ ਵਾਲੇ ਜੀ ਪ੍ਰਵਾਨ ਕਰਦੇ ਆ ਅਰਦਾਸਾਂ ਬੇਨਤੀਆਂ ਜੋਦੜੀਆਂ ਅਤੇ ਦਰ 'ਤੇ ਅਰਦਾਸ ਕੀਤੀ ਪ੍ਰਵਾਨ ਕਰਦੇ ਆ ਜੀ।
ਬਾਬਾ ਜੀ, ਇਹ ਸਮਾਧਾਂ ਦੇਖ ਰਹੇ ਹਾਂ ਅਸੀਂ, ਕੁਝ ਸਮਾਧਾਂ ਵੀ ਬਣੀਆਂ ਨੇ ਗੁਰਦੁਆਰਾ ਸਾਹਿਬ ਦੇ ਨਾਲ, ਕਿਸ ਕਿਸ ਦੀਆਂ ਸਮਾਧਾਂ ਨੇ?
ਇਹ ਬਾਬਾ ਜੈ ਸਿੰਘ ਜੀ, ਰਾਏ ਸਿੰਘ ਜੀ ਅਤੇ ਉਹਨਾਂ ਦੀਆਂ ਜੀ ਬਾਬਾ ਗੁਰਮੁਖ ਸਿੰਘ ਜੀ ਉਹਨਾਂ ਦੇ ਨਾਂ 'ਤੇ ਬਣੀ ਹੈ। ਜੋ ਮਹਾਂਪੁਰਸ਼ਾਂ ਦਾ ਇੱਕ ਬਾਬਾ ਗੁਰਮੀਤ ਸਿੰਘ ਜੀ ਦਾ ਜੋ ਅੰਗੀਠਾ ਸਾਹਿਬ ਬਣਿਆ, ਉਹ ਮੇਰੇ ਗੁਰੂ ਪਿਤਾ ਸੀਗੇ, ਜੋ ਇਸ ਸਥਾਨ 'ਤੇ ਜਾਣੀ ਕਿ 25-30 ਸਾਲ ਨਿਸ਼ਕਾਮ ਸੇਵਾ ਕਰਵਾ ਕੇ ਗਏ ਆ। ਜਦੋਂ ਇਸ ਸਥਾਨ 'ਤੇ ਉਹ ਆਏ ਸੀਗੇ ਨਾ, ਇਹ ਜਗ੍ਹਾ ਤੁਸੀਂ ਦੇਖੀ ਹੈ ਵਾਹਣਾ ਨਾਲੋਂ ਅੱਜ 7-8 ਫੁੱਟ ਉੱਚੀ ਹੈ। ਉਦੋਂ ਇਹ ਨੀਵੀਂ ਜਗ੍ਹਾ ਸੀ, ਉਹਨਾਂ ਨੇ ਆ ਕੇ ਇੱਥੇ ਸੇਵਾ ਸੰਭਾਲ ਕਰਵਾਈ। ਯਾਨੀ ਕਿ ਉਹ ਬਾਹਰ ਦੇ ਸੀਗੇ, ਪਿੰਡ ਰੂੜਗੜ੍ਹ ਸੀ ਉਹਨਾਂ ਦਾ, ਅਤੇ ਉਹ ਇਸ ਸਥਾਨ 'ਤੇ ਆ ਕੇ ਬੈਠੇ ਤਾਂ ਨਿਸ਼ਕਾਮ ਸੇਵਾ ਇਸ ਸਥਾਨ 'ਤੇ ਕਰਾਈ। ਚੱਲ ਸਾਡਾ ਨਗਰ ਕਿਲ੍ਹਾ ਭਰੀਆਂ, ਇੱਥੋਂ ਮਾਤਾ ਜੀ ਮੇਰੀ ਦਾਦੀ ਜੀ ਇੱਥੇ ਸੇਵਾ ਕਰਨ ਆਉਂਦੇ ਸੀ। ਚਲੋ ਉਹਨਾਂ ਕੋਲੇ ਮੇਰੀ ਅਰਦਾਸ ਬੇਨਤੀ ਇੱਥੇ ਸੇਵਾ ਲਈ ਮਾਤਾ ਦਾਦੀ ਜੀ ਮੇਰੀ ਕਰਵਾ ਗਏ। ਤਾਂ ਉਹ ਤੋਂ ਬਾਅਦ ਯਾਨੀ ਕਿ ਉਹ ਬਾਬਾ ਜੀ ਦੀ 2005 ਯਾਨੀ ਕਿ ਚੋਲਾ ਛੱਡ ਗਏ ਸੀਗੇ। ਉਹ ਤੋਂ ਬਾਅਦ ਆਪਾਂ ਨੂੰ ਸੇਵਾ ਸੰਭਾਲ ਨਗਰ ਨੇ ਦਿੱਤੀ, ਆਪਾਂ ਕਰਵਾ ਰਹੇ ਹਾਂ। ਅਤੇ ਸਰਧਾ ਭਾਵਨਾ ਦੇ ਨਾਲ ਜੋ ਵੀ ਆਉਂਦਾ ਜੀ, ਸਰਧਾ ਅਰਦਾਸਾਂ ਬੇਨਤੀ ਗੁਰੂ ਦੇ ਦਰ 'ਤੇ ਪ੍ਰਵਾਨ ਹੁੰਦੀਆਂ ਸੰਗਤ ਦੀਆਂ।
ਜੀ ਬਿਲਕੁਲ, ਸ਼ਰਧਾ ਭਾਵਨਾ ਦੇ ਨਾਲ ਕੋਈ ਵੀ ਆਉਂਦਾ ਤਾਂ ਅਰਦਾਸਾਂ ਪੂਰੀਆਂ ਹੁੰਦੀਆਂ ਨੇ। ਪਿੰਡ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਗੱਲ ਕਰ ਲੈਣ। ਸਤਿ ਸ਼੍ਰੀ ਅਕਾਲ ਬਾਈ।
ਇਹ ਕਾਰਵਾਈ।
ਕੀ ਨਾਮ ਬਾਈ?
ਬਲਜਿੰਦਰ।
ਬਾਈ, ਇਸੇ ਪਿੰਡ ਦੇ ਵਸਨੀਕ ਹੋ ਤੁਸੀਂ। ਕਹਿੰਦੇ ਨੇ ਕਿ ਦੂਰੋਂ ਦੂਰੋਂ ਰਾਜਸਥਾਨ, ਹਰਿਆਣਾ, ਕਈ ਹੋਰ ਸਟੇਟਾਂ 'ਚੋਂ ਲੋਕ ਇੱਥੇ ਆਉਂਦੇ ਨੇ ਅਤੇ ਉਹਨਾਂ ਦੇ ਦੁੱਖ ਦੂਰ ਹੋ ਜਾਂਦੇ।
ਹਾਂਜੀ ਹਾਂ, ਉਰੇ ਆਉਂਦੇ ਨੇ ਜਿਹੜੇ ਸਾਨੂੰ ਦੱਸਦੇ ਨੇ ਨਾ ਆ ਕੇ, ਆਪ ਹੀ ਦੱਸਦੇ ਨੇ ਉਹ ਬੰਦੇ ਵੀ ਸਾਨੂੰ ਆਹ ਫਾਇਦਾ ਹੋ ਗਿਆ ਜਾਂ ਇਸ ਤਰ੍ਹਾਂ ਦਾ ਫਾਇਦਾ ਹੋ ਗਿਆ। ਅਸੀਂ ਤਾਂ ਕਿਸੇ ਨੂੰ ਪੁੱਛਦੇ ਨਹੀਂ ਨਾ ਵੀ ਤੈਨੂੰ ਕੀ ਫਾਇਦਾ ਹੋਇਆ ਭਾਈ, ਉਹ ਆਪ ਹੀ ਦੱਸਦੇ ਨੇ ਵੀ ਸਾਡਾ ਆਹ ਦੁੱਖ ਟੁੱਟ ਗਿਆ ਮੇਰਾ, ਵੀ ਫੋੜੇ ਫੁੰਸੀ ਤੇ ਇਹ ਠੀਕ ਹੋ ਗਈ, ਜਾਂ ਕੋਈ ਹੋਰ ਮਨ ਦੀ ਭਾਵਨਾ ਹੁੰਦੀ ਹੈ ਕੋਈ ਕਿਸੇ ਦੇ, ਕੋਈ ਬੱਚੇ ਬੁੱਚਿਆਂ ਦੀ 100 ਤਰ੍ਹਾਂ ਦੀਆਂ ਮੰਗਾਂ ਹੁੰਦੀਆਂ ਨੇ ਅੱਜ ਕੱਲ੍ਹ, ਉਹਦੇ ਕਰਕੇ।
ਯਾਨੀ ਕਿ ਸਾਰੀਆਂ ਭਾਵਨਾਵਾਂ ਪੂਰੀਆਂ ਹੁੰਦੀਆਂ।
ਹਾਂਜੀ ਹਾਂ, ਵਧੀਆ ਪੂਰੀਆਂ ਹੁੰਦੀਆਂ ਨੇ ਜੀ, ਜਿਹੜੇ ਉਰੇ ਸਾਨੂੰ ਦੱਸ ਕੇ ਜਾਂਦੇ ਨੇ, ਆਪਦੇ ਆਪ ਹੀ ਦੱਸਦੇ ਨੇ ਸਾਨੂੰ ਤਾਂ ਕੀ। ਹਾਂਜੀ।
ਬਿਲਕੁਲ, ਗੁਰਦੁਆਰਾ ਗੰਗਸਰ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਕੀਤੀ ਅਤੇ ਜੋ ਇੱਥੇ ਸ਼ਰਧਾਲੂ ਆਉਂਦੇ ਨੇ ਉਹਨਾਂ ਦੇ ਨਾਲ ਗੱਲ ਕੀਤੀ, ਜਿਨ੍ਹਾਂ ਨੇ ਦੱਸਿਆ ਕਿ ਜੋ ਸਾਡੀਆਂ ਬਿਮਾਰੀਆਂ ਸੀ, ਡਾਕਟਰ ਵੀ ਹੱਥ ਖੜੇ ਕਰ ਗਏ ਸੀ ਤੇ ਹੁਣ 4 ਇਸ਼ਨਾਨਾਂ ਤੋਂ ਬਾਅਦ, ਕੋਈ 5 ਇਸ਼ਨਾਨਾਂ ਤੋਂ ਬਾਅਦ ਉਹ ਦੂਰੋਂ ਦੂਰੋਂ ਲੋਕ ਆਉਂਦੇ ਨੇ ਜਾਂ ਨੇੜੇ ਪਿੰਡਾਂ ਦੇ ਆਉਂਦੇ ਨੇ। ਉਹਨਾਂ ਦਾ ਮੰਨਣਾ ਕਿ ਅਸੀਂ ਇੱਥੇ ਇਸ਼ਨਾਨ ਕਰਕੇ ਜੋ ਸਾਡੇ ਪਿੰਡੇ ਦੀਆਂ ਬਿਮਾਰੀਆਂ ਸੀ, ਚਾਹੇ ਖੁਰਕ ਹੋਵੇ, ਫੋੜਾ ਫੁਣਸਾ ਫੁਣਸੀ ਹੋਵੇ, ਤਾਂ ਉਹ ਸਾਰੀਆਂ ਦੂਰ ਹੋ ਗਈਆਂ ਨੇ। ਕੈਮਰਾਮੈਨ ਮਹਿੰਦਰ ਦੇ ਨਾਲ ਹਰਜੀਤ ਸਿੱਧੂ, Sanjha TV, ਸੰਗਰੂਰ।